वो जो धूना है, शमशान में धूना है, ये प्राचीन काल का है, ठीक है। ये कम लगभग सौ साल पुराना धूना है और इस धूने पे जितने भी कहना मतलब साधु संत है, उन्होंने तपस्या की, ठीक, कई सालों से की।
श्रृंगार तो बहुत जगह होते हैं, हमने बहुत देखे हैं, लेकिन यहाँ ऐसा क्या खास है?
ਹੱਥ ਜ਼ਰੂਰ ਮੇਰੇ ਹੁੰਦੇ ਆ, ਕਰਮ ਵਾਲਾ ਭੋਲੇ ਸ਼ੰਕਰ ਹੁੰਦਾ ਹੈ, ਠੀਕ ਹੈ। ਦੁੱਖ ਸੁੱਖ ਉਹ ਤੇ ਦੋਨੋਂ ਭੈਣਾਂ ਹੈਗੀਆਂ, ਠੀਕ ਹੈ।
नमस्कार, आप देख रहे हैं headlines24, मैं इंशा और आज यहाँ हम पहुँचे हैं ludhiana के शमशान घाट के सबसे प्राचीन shiv mandir में। तो आप देख सकते हैं कि यहाँ पे कितना सुंदर श्रृंगार किया गया है और हमारे साथ यहाँ पे मौजूद हैं शिवनंदी जी। अ, जय शंकर।
ਹਰ ਹਰ ਮਹਾਦੇਵ ਜੀ, ਜੈ ਸ਼ੰਕਰ ਜੀ।
शिवनंदी जी, अ, श्रृंगार तो बहुत जगह होते हैं, हमने बहुत देखे हैं, लेकिन यहाँ ऐसा क्या खास है?
ਦੇਖੋ, ਭੋਲੇ ਸ਼ੰਕਰ ਤੇ ਹਰ ਜਗ੍ਹਾ ਕਣ ਕਣ ਚ ਵਾਸ, ਠੀਕ ਹੈ। ਆਪਾਂ ਗਲੀ ਨੁੱਕਰ ਹਰ ਜਗ੍ਹਾ ਭੋਲੇ ਸ਼ੰਕਰ ਦਰਬਾਰ ਬਣਿਆ ਹੋਇਆ ਹੈ ਤੇ ਸ਼ਿੰਗਾਰ ਤੇ ਦੇਖਾ ਦੇਖੀ ਸਾਰੀ ਦੁਨੀਆ ਕਰ ਲੈਂਦੀ ਹੈ, ਮਗਰ ਇਸ ਦਰਬਾਰ ਦੇ ਵਿੱਚ ਭੋਲੇ ਸ਼ੰਕਰ ਖੁਦ ਆਪ ਵਿਰਾਜਮਾਨ ਹੁੰਦੇ ਆ। ਹੱਥ ਜ਼ਰੂਰ ਮੇਰੇ ਹੁੰਦੇ ਆ, ਕਰਮ ਵਾਲਾ ਭੋਲੇ ਸ਼ੰਕਰ ਹੁੰਦਾ ਹੈ, ਕਿਉਂਕਿ ਕਰਦਾ ਹੀ ਉਹੀ ਹੈ, ਉਹਦੀ ਇੱਛਾ ਤੋਂ ਬਿਨਾਂ ਹੋ ਹੀ ਨਹੀਂ ਸਕਦਾ। ਕਿਉਂਕਿ ਆਪਾਂ ਦੇਖ ਕੇ ਫੋਟੋ ਕਾਪੀ ਕਰ ਸਕਦੇ ਹਾਂ, ਮਗਰ ਓਰੀਜਨਲ ਦੀ ਕਾਪੀ ਹੁੰਦੀ ਹੈ, ਮਗਰ ਓਰੀਜਨਲ ਇੱਕੋ ਹੀ ਹੁੰਦਾ ਹੈ। ਮਗਰ ਉਹ ਤਾਂ ਹੀ ਆਊਗਾ ਜੋ ਤੁਹਾਡੇ ਅੰਦਰ ਵਸੂਗਾ। ਜੋ ਪਰਮਾਤਮਾ ਆਪਣੇ ਅੰਦਰ ਹੋਊਗਾ, ਉਹ ਤਦੀ ਉਹ ਰੂਪ ਬਾਹਰ ਆਊਗਾ ਜੋ ਮਾਲਕ ਨੇ ਦਿਖਾਇਆ ਹੈ। ਬਿਨਾਂ ਤੇ ਆਪਾਂ ਦੇਖ ਕੇ ਰੂਪ ਬਣਾ ਨਹੀਂ ਸਕਦੇ। ਕੋਈ ਵੀ ਹੈ, ਕੋਈ ਆਰਟਿਸਟ ਵੀ ਹੈ, ਕੋਈ ਵੀ ਚੀਜ਼ ਹੈ, ਕੋਈ ਆਰਟਿਸਟ ਹੁੰਦੇ ਆ, ਉਹਨੂੰ ਵੀ ਤੁਸੀਂ ਚੀਜ਼ ਦਿਖਾਓਗੇ ਤਾਂ ਹੀ ਉਹ ਕਾਪੀਰਾਈਟ ਕਰੂਗਾ। ਇਹ ਪਰਮਾਤਮਾ ਤੁਹਾਡੇ ਅੰਦਰ ਪ੍ਰਵੇਸ਼ ਕਰੂਗਾ ਤਾਂ ਹੀ ਉਹ ਸ਼ਿਵਲਿੰਗ ਤੇ ਉਹਦਾ ਰੂਪ ਆਊਗਾ। ਤੇ ਪਰਮਾਤਮਾ ਭੋਲੇ ਸ਼ੰਕਰ ਹੈ। ਇਹ ਦਰਬਾਰ ਐਸਾ ਹੈ, ਜਿਹੜਾ ਵੀ ਇਸ ਦਰਬਾਰ ਦੇ ਵਿੱਚ ਆਉਂਦਾ, ਸ਼ਿੰਗਾਰ ਰੂਪ ਤੇ ਭੋਲੇ ਸ਼ੰਕਰ ਵਿਰਾਜਮਾਨ ਹੈ, ਉੱਦਾਂ ਵੀ ਸਾਕਸ਼ਾਤ ਵਿਰਾਜਮਾਨ ਹੈ ਚੌਵੀ ਘੰਟੇ ਤਿੰਨ ਸੌ ਪੈਂਹਠ ਦਿਨ। ਕਹਿੰਦਾ ਜਿਹੜਾ ਦੁੱਖ, ਕਹਿੰਦਾ ਕਿਸੇ ਨੂੰ ਦੁੱਖ ਦੁੱਖ ਤੇ ਹਰ ਘਰ ਦੇ ਵਿੱਚ ਆਉਂਦਾ, ਠੀਕ ਹੈ। ਦੁੱਖ ਸੁੱਖ ਉਹ ਤੇ ਦੋਨੋਂ ਭੈਣਾਂ ਹੈਗੀਆਂ, ਠੀਕ ਹੈ। ਉਹਨਾਂ ਦੋਨੋਂ ਆਣਾ ਜਾਣਾ ਹੈਗਾ। ਕੋਈ ਕਹਿੰਦਾ ਦੁੱਖ ਵੀ ਆਇਆ ਤੇ ਸੁੱਖ ਵੀ ਆਇਆ। ਤੇ ਪਰਮਾਤਮਾ ਇਸ ਦਰਬਾਰ ਦੇ ਵਿੱਚ ਜਿਹੜਾ ਦੁਖੀ ਹੋ ਕੇ ਆਉਂਦਾ, ਕਿ ਕਹਿੰਦਾ ਮੇਰਾ ਕੋਈ ਨਹੀਂ ਹੈਗਾ, ਭੋਲੇ ਸ਼ੰਕਰ ਕਹਿੰਦੇ ਆ ਤੇ ਸਹੀ ਮੇਰੇ ਦਰਬਾਰ 'ਚ, ਮੈਂ ਆਪਣੇ ਆਪ ਸਾਂਭ ਲਾਂਗਾ, ਸਭ ਦੇਖ ਲਾਂਗਾ। ਕਹਿੰਦੇ ਕਿਸੇ ਦਾ ਕੋਈ ਨਹੀਂ ਹੈ ਤੇ ਮੈਂ ਤੇਰਾ ਹੀ ਹਾਂ।
आप इस सेवा में कब से लगे हैं?
ਮੈਨੂੰ ਭੋਲੇ ਸ਼ੰਕਰ ਨੇ, ਦੇਖੋ ਮੇਰੀ ਫੈਮਿਲੀ ਰਾਧਾ ਸੋਮੀ ਹੁਣ ਵੀ ਹੈ, ਪਹਿਲੇ ਵੀ ਸੀ, ਤੇ ਮੈਂ ਵੀ ਰਾਧਾ ਸੋਮੀ ਸੀ। ਤੇ ਮਾਲਕ ਨੇ ਆਪਣੇ ਦਰਬਾਰ 'ਚ, ਕਿਉਂਕਿ ਰਾਧਾ ਸੋਮੀ ਦੇਖੋ ਬਾਬਾ ਜੀ ਵੀ ਇੱਕ ਕਹਿੰਦਾ ਇਨਸਾਨ ਰੂਪ 'ਚ ਆਏ ਧਰਤੀ ਤੇ, ਠੀਕ ਹੈ, ਉਹ ਵੀ। ਤੇ ਭੋਲੇ ਸ਼ੰਕਰ ਨੇ ਮੈਨੂੰ ਇੱਧਰ ਜਿਹੜਾ ਸ੍ਰਿਸ਼ਟੀ ਚਲਾਉਣ ਵਾਲਾ, ਉਹਨੇ ਆਪਣੇ ਚਰਨਾਂ ਸੇਵਾ ਲਾ ਲਈ। ਤੇ ਉਸ ਤੋਂ ਵੱਡਾ ਕਹਿੰਦਾ ਕਿਸਮਤ ਵਾਲਾ ਕੌਣ ਹੈ? ਮੈਨੂੰ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਅੱਜ ਦੋ ਹਜ਼ਾਰ ਪੱਚੀ ਹੋ ਗਈ, ਲਗਭਗ ਬਾਰਾਂ ਤੇਰਾਂ ਸਾਲ ਹੋ ਗਏ। ਭੋਲੇ ਸ਼ੰਕਰ ਨੇ ਆਪਣੇ ਦਰਬਾਰ ਦੀ ਸੇਵਾ ਲਾਈ ਹੈ ਸ਼ਿੰਗਾਰ ਦੀ। ਸ਼ਿੰਗਾਰ ਮੈਂ ਕੋਈ ਸਿੱਖਿਆ ਨਹੀਂ, ਸ਼ਿੰਗਾਰ ਭੋਲੇਨਾਥ ਨੇ ਗਿਫਟ ਦਿੱਤਾ ਹੈ। ਦੇਖੋ, ਸ਼ਿੰਗਾਰ ਦੇ ਨਾਲ ਨਾਲ ਬਾਹਰ ਧੂਣੇ ਦੀ ਸੇਵਾ, ਉਹ ਵੀ ਗਿਫਟ ਮਿਲੀ ਹੈ। ਕਿਉਂਕਿ ਦੇਖੋ ਜਿਹੜੀ ਗਿਫਟ ਹੁੰਦੀ ਹੈ ਉਹਦੀ ਵੈਲਿਊ ਜ਼ਿਆਦਾ ਹੁੰਦੀ ਹੈ। ਜਿਹੜੀ ਕਹਿੰਦਾ ਮਤਲਬ ਆਪਣੇ ਆਪ ਕਮਾਈ ਹੋਵੇ, ਉਹਨੂੰ ਬੰਦੇ ਨੂੰ ਹੰਕਾਰ ਹੁੰਦਾ ਹੈ। ਇਹ ਗਿਫਟ ਹੈ, ਹਰ ਚੀਜ਼ ਗਿਫਟ ਹੈ। ਗਿਫਟ ਲਈ ਕਹਿੰਦਾ ਜੋ ਪ੍ਰਮਾਤਮਾ ਨੇ ਤੁਹਾਡੀ ਝੋਲੀ 'ਚ ਗਿਫਟ ਪਾਤਾ, ਕਾਕਾ ਤੇਰਾ ਹੀ ਹੈ, ਸੰਭਾਲਣਾ, ਇਹ ਤੇ ਸੰਭਾਲਣਾ ਵੀ ਉਹਨੇ, ਕਰਨਾ ਵੀ ਉਹਨੇ, ਠੀਕ ਹੈ ਗੱਲ।
अच्छा, अ, जो धुने का जो महत्व है वो अ, वो क्या है?
देखो, वो जो धूना है, शमशान में धूना है, ये प्राचीन काल का है, ठीक है। ये कम लगभग सौ साल पुराना धूना है और इस धूने पे जितने भी कहना मतलब साधु संत है, उन्होंने तपस्या की, ठीक, कई सालों से की। ये मंदिर बनने से पहले, शमशान बनने से पहले वो धूना बहुत पुराना है। और जो भी कहना मैं जो तपस्या का फल है, जो प्रभु ने देखो स्वामी कैलाशपुरी महाकाल बाबा जी, जिनकी उज्जैन के शिवलिंग में आकृति आई साक्षात, ठीक है। वो प्रमाण क्या कहना, परमात्मा प्रमाण ही है कि मैं धरती लोक पे किसी न किसी रूप में हूँ, ठीक है। दूसरी बात तो उन्होंने ludhiana की धरती पे आए और कहना उन्होंने ही बख्शी की, ये एक चुटकी की विभूति जो बख्श की है उन्होंने की आ गई। फिर ऐसे ही परमात्मा किसी न किसी माध्यम से वो कहना है अपनी जो सेवा लगानी है उन्होंने ही लगानी है, करना तो भोले शंकर नहीं, हमने कुछ नहीं करना, ना हम कर सके ना हम करें, तो कहना है जो भी है उनके हाथ में है। इसी करके कहते हैं भोले शंकर के दरबार में आओ, सब चिंता छोड़ जाओ, समझे, वो अपने आप संभालने वाले।
अ, शिवनंदी जी, अभी जैसा कि शिवरात्रि आने वाली है, तो यहाँ क्या कुछ नया देखने को मिलेगा या फिर क्या कुछ खास होने वाला है इस बार शिवरात्रि में?
देखो, शिवरात्रि से कहने जब से ये धरती बनी है तब से शिवरात्रि मनाई जा रही है, क्योंकि वो देवों के देव महादेव की शिवरात्रि है। कहते हैं हम अपना कोई शादी हो या एनिवर्सरी हो, हम तो कहते हैं, कोई कहता पाँच साल बाद, कहना पाँचवीं है, दसवीं है, पंद्रहवीं है, पचवीं है, या जो भी है, कहते हैं मनानी है। तो शंकर की है तो पता नहीं कितनी कितनी कहना मना चुके, आगे और मनानी है। और ये शमशान में ये पंद्रहवां शिव विवाह होने जा रहा है, जो श्री महाकाल श्रृंगार सेवा सोसाइटी, जो एन जी ओ इस सोसाइटी ये शमशान में है, तो उनका जो प्रधान भी है वो भोलेनाथ खुद आप ही है, वो आप ही करवा रहे हैं सारा कुछ। और जितनी भी इनके साथ संगत जुड़ी हुई है, जितनी भी संगत है, जितने भी सदस्य है, सब भोलेनाथ के ही रूप है। कि देखो हम कहते हम कुछ नहीं कर सकते, ये करे तो होए, ਕਹਿੰਦੇ ਅਸੀਂ ਅਸੀਂ ਕੁਛ ਨਹੀਂ ਕਰ ਸਕਦੇ, ਭੋਲੇ ਸ਼ੰਕਰ ਕਰਾਵੇ ਸਭ ਕੁਝ ਹੋਵੇ। ਤੇ ਐਤਕੀ ਸਪੈਸ਼ਲ ਹੋਣ ਜਾ ਰਿਹਾ ਹੈ, ਭੋਲੇ ਸ਼ੰਕਰ ਆਪ ਵਿਰਾਜਮਾਨ ਹੋਣ ਜਾ ਰਹੇ ਹੈ। ਇੱਕ ਸੌ ਚੁਤਾਲੀ ਸਾਲ ਬਾਅਦ ਮਹਾਕੁੰਭ ਲੱਗਿਆ ਤੇ ਇੱਕ ਸੌ ਚੁਤਾਲੀ ਸਾਲ ਬਾਅਦ ਜਿਹੜੀ ਮਹਾਸ਼ਿਵਰਾਤਰੀ, ਜਿਹੜਾ ਦੇਖੋ ਸ਼ਿਵਰਾਤਰੀ ਤੇਰਾਂ ਫਰਵਰੀ, ਤੇਰਾਂ ਜਨਵਰੀ ਨੂੰ ਸ਼ੁਰੂਆਤ ਹੋਈ ਸੀ ਆਪਣੇ ਮਹਾਕੁੰਭ ਦੀ, ਤੇ ਜਿਹੜੀ ਲਾਸਟ ਸ਼ਾਹੀ ਇਸ਼ਨਾਨ ਹੈਗਾ ਛੱਬੀ ਫਰਵਰੀ ਨੂੰ ਹੈ, ਜਿਸ ਦਿਨ ਸ਼ਿਵਰਾਤਰੀ ਹੈ। ਉਹ ਸ਼ਿਵਰਾਤਰੀ ਵਾਲੇ ਦਿਨ ਨੂੰ ਸਮਝ ਲਓ ਲਾਸਟ ਸ਼ਾਹੀ ਇਸ਼ਨਾਨ ਆਉਣਾ। ਤੇ ਆਪਾਂ ਕਿੰਨੇ ਕਿਸਮਤ ਵਾਲੇ ਆ, ludhiana ਦੀ ਧਰਤੀ ਤੇ ਸ਼ਾਹੀ ਇਸ਼ਨਾਨ ਹੋਣ ਜਾ ਰਿਹਾ ਭੋਲੇ ਸ਼ੰਕਰ ਦੇ। ਕਹਿੰਦਾ ਜਿਹੜਾ ਜਿਹੜਾ ਅਟੂਟ ਭੰਡਾਰਾ ਲੱਗਣ ਜਾ ਰਿਹਾ ਔਰ ਕਹਿੰਦਾ ਵਿਸ਼ਾਲ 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 ਸ਼ਿਵ ਵਿਵਾਹ ਹੋਣ ਜਾ ਰਿਹਾ। ਤੇ ਇਹ ਤੁਸੀਂ ਜੇ ਸ਼ਿਵਰਾਤਰੀ ਨੂੰ ਆਓਗੇ, ਹੁਣ ਤੇ ਆਪਾਂ ਪਿੱਛੇ ਕੈਂਪ ਤੁਸੀਂ ਘੁਮਾ ਸਕਦੇ, ਦਿਖਾ ਸਕਦੇ ਹੋ ਕਿ ਹੁਣ ਆਪਣਾ ਇੱਕ ਸ਼ਮਸ਼ਾਨ ਦਾ ਮੰਦਿਰ ਨਜ਼ਰ ਆ ਰਿਹਾ। ਉਸ ਦਿਨ ਸ਼ਮਸ਼ਾਨ ਮੰਦਿਰ ਤੇ ਭੋਲੇ ਸ਼ੰਕਰ ਵਿਰਾਜਮਾਨ ਹੀ ਹੋਊਗੇ। ਤੇ ਇਹ ਜਿਹੜਾ ਬਾਹਰ ਦਾ ਜਿਹੜਾ ਦ੍ਰਿਸ਼ ਹੈਗਾ ਸਾਰਾ ਟੋਟਲੀ, ਕਹਿੰਦੇ ਆਪਾਂ ਜਿਵੇਂ ਜਾਂਦੇ ਹਾਂ ਕਿਸੇ ਪੈਲਸ ਜਾਂਦੇ ਹਾਂ ਆਪਾਂ, ਪੈਲਸ ਬਣਿਆ ਹੁੰਦਾ ਹੈ, ਪੈਲਸ ਨਹੀਂ ਰਾਜ ਮਹਿਲ ਬਣਨਾ ਹੈ, ਕਿਉਂਕਿ ਰਾਜਾ ਸਾਹਿਬ ਵਿਰਾਜਮਾਨ ਹੈ ਤੇ ਰਾਜ ਮਹਿਲ ਵਿੱਚ ਜਿਹੜੀ ਸੰਗਤ ਆਣੀ ਹੈ ਤੇ ਭੋਲੇ ਸ਼ੰਕਰ ਨੇ ਸਾਰੀ ਸੰਗਤ ਲਈ ਹਰ ਅਲੱਗ-ਅਲੱਗ ਤਰ੍ਹਾਂ ਦੀ ਫੈਸਿਲਿਟੀਆਂ ਭੋਲੇ ਸ਼ੰਕਰ ਨੇ ਦੇਣੀ ਹੈ।
ਤੇ ਆਪ- ਆਪਾਂ ਸਾਰੇ ਕਿਸਮਤ ਵਾਲੇ ਆ ਕਿ ਸ਼ਿਵਰਾਤਰੀ ਤੇ ਹਰ ਜਗ੍ਹਾ ਮਨਾਈ ਜਾਂਦੀ ਹੈ। ਸ਼ਮਸ਼ਾਨ ਜਿਹੜੀ ਸਪੈਸ਼ਲ ਸ਼ਿਵਰਾਤਰੀ ਹੈ, ਆਪਾਂ ਸਾਰੇ ਮਿਲ ਕੇ ਜਿੰਨੇ ਵੀ ਭਗਤ ਹੈਗੇ ਆ, ਆਪਾਂ ਸਾਰੇ ਸੇਵਕ ਹੀ ਆ, ਸਾਰੇ ਭਗਤ ਹੀ ਆ, ਕਿਉਂਕਿ ਦੇਖੋ ਪ੍ਰਮਾਤਮਾ ਨੇ ਇਹ ਗੱਦੀ, ਇਹ ਨਾਮ, ਇਹ ਸਭ ਪ੍ਰਮਾਤਮਾ ਦਾ ਹੀ ਹੈ, ਸਾਡਾ ਕੁਝ ਨਹੀਂ ਹੈ। ਤੇ ਆਪਾਂ ਇੱਕ ਆਪਣੇ ਅੰਦਰੋਂ ਦਿਲ ਸਾਫ਼ ਕਰਕੇ ਪ੍ਰਮਾਤਮਾ ਦੇ ਚਰਨਾਂ 'ਚ ਆਈਏ ਔਰ ਪ੍ਰੇਮ ਦੇ ਨਾਲ। ਪ੍ਰਮਾਤਮਾ ਕੁਝ ਨਹੀਂ ਮੰਗਦਾ, ਪ੍ਰਮਾਤਮਾ ਕੀ ਮੰਗਦਾ ਹੈ? ਕਿ ਪ੍ਰੇਮ। ਆਪਾਂ ਪ੍ਰੇਮ ਦੇ ਨਾਲ ਆਈਏ ਤੇ ਭੋਲੇ ਸ਼ੰਕਰ ਦਾ ਆਸ਼ੀਰਵਾਦ ਲਈਏ, ਆਪਣਾ ਜੀਵਨ ਸਫਲ ਕਰੀਏ।
जैसे कि हम जानते हैं कि जो भोलेनाथ है उनका घर ही शमशान में है, तो ऐसा क्यों कि लोग शमशान जाने से डरते हैं?
ਸ਼ਮਸ਼ਾਨ ਦੇਖੋ, ਭੋਲੇ ਸ਼ੰਕਰ ਦਾ ਘਰ ਤੇ ਕੈਲਾਸ਼ ਦੇ ਵਿੱਚ ਹੈ ਤੇ ਸ਼ਮਸ਼ਾਨ ਦੇ ਵਿੱਚ ਉਹਨਾਂ ਨਿਵਾਸ ਸਥਾਨ ਹੈ। ਉਹ ਭੋਲੇ ਸ਼ੰਕਰ ਸ਼ਾਂਤ, ਕਹਿੰਦਾ ਮਤਲਬ ਇਕੱਲੇ ਕਿ ਉਹਨਾਂ ਨੂੰ ਜਿਹੜੀ ਸ਼ਮਸ਼ਾਨ ਦੇ ਵਿੱਚ ਜਿਹੜੀ ਸਮੱਗਰੀ, ਜਦੋਂ ਕਹਿੰਦਾ ਮਤਲਬ ਅੰਤਿਮ ਸੰਸਕਾਰ ਹੁੰਦਾ, ਅੰਤਿਮ ਕਹਿੰਦਾ ਆਪਾਂ ਬੋਡੀ ਛੱਡਦੇ ਹਾਂ, ਕਹਿੰਦਾ ਜਿਹੜਾ ਲਾਸਟ ਸ਼ਮਸ਼ਾਨ 'ਚ ਹੀ ਆਉਣਾ ਹੈ। ਜਿਹੜਾ ਸਾਡਾ ਸਰੀਰ ਹੈਗਾ ਪੰਜ ਤੱਤਵ ਦਾ ਬਣਾ, ਜਦੋਂ ਉਹ ਸਰੀਰ 'ਚੋਂ ਆਤਮਾ ਨਿਕਲ ਜਾਂਦੀ ਹੈ ਤੇ ਫਿਰ ਉਹਨੂੰ ਕੀ ਕਹਿੰਦੇ ਜੀ ਕਿ ਇਹ ਚਲੇ ਗਿਆ, ਛੱਡ ਗਿਆ ਜੀ ਸਰੀਰ ਨੂੰ। ਕਹਿੰਦਾ ਇਨਸਾਨ ਦਾ ਨਾਮ ਤੋਂ ਲੈ ਕੇ ਨਹੀਂ, ਉਹ ਜਿਹੜੀ ਆ ਜਿਹੜੀ ਸਰੀਰ ਨੂੰ ਸ਼- ਨਾਮ ਲੈ ਕੇ ਨਹੀਂ ਪੁਕਾਰਿਆ ਜਾਂਦਾ। ਕਹਿੰਦਾ ਜੀ ਹਾਂਜੀ, ਡੈੱਡ ਬੋਡੀ ਕਦੋਂ ਲੈ ਕੇ ਜਾਣੀ ਜੀ, ਕਿੰਨੇ ਵਜੇ ਸੰਸਕਾਰ ਕਰਨਾ ਹੈ, ਸ਼ਵ ਕਿੰਨੇ ਵਜੇ ਲੈ ਕੇ ਜਾਣਾ ਹੈ? ਕਿਉਂ? ਉਹ ਸ਼ਵ ਨੂੰ ਸੰਭਾਲਣ ਵਾਲਾ ਸ਼ਿਵ ਬੈਠਾ ਹੈ। ਕਿ ਉਹ ਸ਼ਿਵ ਸ਼ਵ ਸਮਝੇ, ਜੋ ਉੱਪਰੋਂ ਸ਼ਿਵ ਦੇ ਉੱਪਰ ਮਾਤਰਾ ਉਤਰ ਜੂਗੀ ਤੇ ਸ਼ਵ ਬਣ ਜੂਗਾ। ਤੇ ਦੇਖੋ ਸ਼ਿਵ ਸ਼ਵ ਸ਼ਮਸ਼ਾਨ, ਸਭ ਦੀ ਸ਼ਾਨ ਇੱਕ ਬਰਾਬਰ। ਤੇ ਇਹ ਦਰਬਾਰ ਐਸਾ ਹੈ ਸ਼ਮਸ਼ਾਨ ਤੇ ਜਿੱਥੇ ਕਹਿੰਦਾ ਮਤਲਬ ਹਰ ਕਿਸੇ ਦਾ ਇੱਕੋ ਇੱਕੋ ਦਰਿਆ ਨਾਲ ਸਿਸਟਮ ਹੁੰਦਾ ਹੈ। ਕਹਿੰਦਾ ਮਤਲਬ ਕੋਈ ਇੱਥੇ ਵੱਡਾ ਨਹੀਂ, ਕੋਈ ਛੋਟਾ ਨਹੀਂ, ਜਿਹੜਾ ਮਰਜ਼ੀ ਆਵੇ ਭੋਲੇ ਸ਼ੰਕਰ ਦਰਬਾਰ 'ਚ, ਕਿ ਭੋਲੇ ਸ਼ੰਕਰ ਤੇ ਆਰਾਮ ਨਾਲ ਆਪਣੀ ਆਪਣੀ ਭੋਲੇਨਾਥ ਸ਼ੰਕਰ ਤੇ ਮਸਤ ਬੈਠੇ ਹੋਏ ਆ, ਆਪਣੀ ਭਗਤੀ 'ਚ ਲੱਗੇ ਹੋਏ ਆ। ਪ੍ਰਮਾਤਮਾ ਕਹਿੰਦੇ ਰਾਮ ਜੀ ਦਾ ਨਾਮ ਲੈ ਰਹੇ ਆ ਤੇ ਆਪਣੇ ਸਾਰੇ ਕੰਮ ਹੋ ਰਹੇ ਆ। ਹੋ ਰਹੇ ਨਹੀਂ ਹੋ ਰਹੇ? ਕਰਨੇ ਕਿਨੇ? ਭੋਲੇ ਸ਼ੰਕਰ ਨੇ। ਇਹ ਸ਼ਮਸ਼ਾਨ ਹੈ, ਇੱਥੇ ਆਰਾਮ ਨਾਲ ਭੋਲੇ ਸ਼ੰਕਰ ਸ਼ਾਂਤੀ ਮਿਲਦੀ ਹੈ। ਹੁਣ ਤੁਸੀਂ ਬੈਠੇ ਹੋ ਸ਼ਾਂਤ ਹੋ ਕਿ ਭੋਲੇ ਸ਼ੰਕਰ ਕਹਿੰਦੇ ਆ ਜਾ ਦਰਬਾਰ ਦੇ ਵਿੱਚ, ਸਭ ਕੁਝ ਇੱਥੋਂ ਹੀ ਸਭ ਕੁਝ ਹੋਣਾ ਹੈ। ਇਹ ਟ੍ਰੇਨ ਕਰਦਾ, ਇਹ ਟ੍ਰੇਨਿੰਗ ਕਰਾਉਂਦਾ ਅੱਗੇ। ਠੀਕ ਹੈ, ਜੈ ਸ਼ੰਕਰ, ਹਰ ਹਰ ਮਹਾਦੇਵ।
तो ये हमारे साथ मौजूद थे शिवनंदी जी, जिन्होंने शिवरात्रि के मौके पर ludhiana वासियों को आमंत्रित किया। और आप भी आइए शिवरात्रि के मौके पर और बाबा के चरणों में हाजिरी लगाइए और देखते रहिए headlines24.